ਅੱਜ ਗੁਰਦਾਸਪੁਰ ਵਿਧਾਨ ਸਭਾ ਹਲਕੇ ਤੋਂ ਇਹ ਤੀਜੀ ਬੱਸ ਹੈ ਜਿਹੜੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਥੱਲੇ ਚਲਾਈ ਜਾ ਰਹੀ ਆ। ਔਰ ਅੱਜ ਜਿਹੜਾ ਸਾਡੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦਾ ਇੱਕ ਬੜਾ ਨਾਮੀ ਪਿੰਡ ਆ ਗੋਤ ਪੋਖਰ, ਮੈਂ ਸਮਝਦਾ ਇਹ ਪਿੰਡ ਸ਼ਹੀਦਾਂ ਦਾ, ਸੈਨਿਕਾਂ ਦਾ ਇਹ ਧਰਤੀ ਆ ਔਰ ਮੈਂ ਸਮਝਦਾ ਵੀ ਇੱਥੋਂ ਦੀ ਸੰਗਤ ਵੀ ਬਹੁਤ ਜ਼ਿਆਦਾ ਰੂਹਾਨੀਅਤ ਦੇ ਨਾਲ ਜੁੜੀ ਆ। ਸੋ ਅੱਜ ਅਸੀਂ ਇੱਥੋਂ ਜਿਹੜੀ ਇਹ ਬੱਸ ਹੈ ਰਵਾਨਾ ਕਰ ਰਹੇ ਆ। ਇਹ ਤੀਰਥ ਯਾਤਰਾ ਜਿਹੜੀ ਆ ਇਹ ਅਨੰਦਪੁਰ ਸਾਹਿਬ ਔਰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੂ ਦੇ ਦਰਸ਼ਨਾਂ ਲਈ ਜਾਊਗੀ। ਔਰ ਮੈਂ ਸਮਝਦਾ ਕਿ ਮੁੱਖ ਮੰਤਰੀ ਜੀ ਦਾ ਬਹੁਤ ਵਧੀਆ ਉਪਰਾਲਾ, ਅੱਜ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਦਾ ਮੌਕਾ ਸੰਗਤ ਨੂੰ ਮਿਲ ਰਿਹਾ। ਅਕਾਲ ਪੁਰਖ ਕਿਰਪਾ ਕਰੇ ਔਰ ਜਿਸ ਵਕਤ ਨਗਰ ਤੋਂ, ਇਲਾਕੇ ਤੋਂ ਸੰਗਤ ਇਕੱਠੀ ਹੋ ਕੇ ਜਾਂਦੀ ਆ, ਉਹਦੇ ਵਿੱਚ ਭਾਈਚਾਰਾ, ਸਦਭਾਵਨਾ, ਪਿਆਰ ਜਿਹੜਾ ਉਹ ਵੱਧਦਾ। ਔਰ ਮੈਨੂੰ ਅੱਜ ਇਸ ਗੱਲ ਦੀ ਵੀ ਖੁਸ਼ੀ ਆ ਕਿ ਇਹ ਸੰਗਤ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਭੈਣਾਂ, ਬੀਬੀਆਂ ਉਹ ਵੀ ਅੱਜ ਸ਼ਾਮਲ ਹੋ ਰਹੀਆਂ ਨੇ। ਸੋ ਅਕਾਲ ਪੁਰਖ ਕਿਰਪਾ ਕਰੇ, ਇਹਨਾਂ ਦੀ ਯਾਤਰਾ ਪਰਮੇਸ਼ਵਰ ਨਾਲ ਹੋ ਕੇ, ਸਹਾਈ ਹੋ ਕੇ ਕਾਮਯਾਬੀ ਨਾਲ ਪੂਰੀ ਕਰੇ। ਔਰ ਅੱਜ ਸਾਡੀ ਮੈਡੀਕਲ ਟੀਮ ਵੀ ਇੱਥੇ ਆਈ ਆ, ਜਿਨ੍ਹਾਂ ਨੇ ਇਕੱਲੇ ਇਕੱਲੇ ਯਾਤਰੀ ਦਾ ਬੀਪੀ ਵਗੈਰਾ ਸਾਰਾ ਜਨਰਲ ਚੈੱਕਅਪ ਕੀਤਾ। ਜੇ ਕਿਸੇ ਨੂੰ ਕੋਈ ਮਾੜੀ ਮੋਟੀ ਮੈਡੀਸਨ ਦੀ ਲੋੜ ਪਈ ਆ, ਉਹ ਵੀ ਨਾਲ ਦੇ ਦਿੱਤੀ ਆ। ਔਰ ਇਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਨੇ ਇੱਕ ਇੱਕ ਕਿੱਟ ਜਿਹੜੀ ਆ ਹਰ ਯਾਤਰੀ ਨੂੰ ਉਹ ਵੀ ਮੁਹੱਈਆ ਕਰਾਈ ਆ, ਜਿਹਦੇ ਵਿੱਚ ਬਕਾਇਦਾ ਕੰਬਲ ਆ, ਸਰਾਣਾ ਵਾ, ਸਾਬਣ ਆ, ਤੇਲ ਆ, ਛਤਰੀ ਆ, ਸੋ ਤਾਂ ਕਿ ਉਹਨਾਂ ਨੂੰ ਰਸਤੇ ਦੇ ਵਿੱਚ ਕਿਸੇ ਕਿਸਮ ਦੀ ਮੁਸ਼ਕਲ ਨਾ ਹੋਵੇ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਇਲਾਕੇ ਦੇ ਵਿੱਚ ਆ ਤੀਸਰੀ ਬੱਸ ਜਿਹੜੀ ਅੱਜ ਅਸੀਂ ਇੱਥੋਂ ਯਾਤਰਾ ਲਈ ਵਿਦਾ ਕਰ ਰਹੇ ਆ। ਦੋ ਅਸੀਂ ਪਹਿਲਾਂ ਕਰ ਚੁੱਕੇ ਆ। ਸੋ ਇਸੇ ਤਰੀਕੇ ਦੇ ਨਾਲ ਮੈਂ ਸਮਝਦਾ ਵੀ ਸਰਕਾਰ ਦਾ ਉਪਰਾਲਾ ਔਰ ਲੋਕਾਂ ਦੀ ਮੰਗ ਸੀਗੀ ਕਿ ਉਹਨਾਂ ਦੇ ਗੁਰੂ ਧਾਮਾਂ ਦੇ, ਉਹਨਾਂ ਥਾਵਾਂ ਦੇ ਜਿੱਥੇ ਲੋਕਾਂ ਦੀ ਸ਼ਰਧਾ, ਜਿੱਥੇ ਲੋਕਾਂ ਦੀ ਆਸਥਾ, ਜਿੱਥੇ ਲੋਕ ਪ੍ਰੇਰਣਾ ਲੈ ਕੇ ਆਉਂਦੇ ਨੇ, ਉਹਨਾਂ ਗੁਰੂ ਧਾਮਾਂ ਦੇ ਦਰਸ਼ਨ ਸਰਕਾਰ ਵੱਲੋਂ ਕਰਾਏ ਜਾ ਰਹੇ ਨੇ। ਸੋ ਅੱਜ ਅਸੀਂ ਇਸ ਯਾਤਰਾ ਨੂੰ ਇੱਥੋਂ ਚਲਾਉਣ ਵਾਸਤੇ ਸਾਰੇ ਹਾਜ਼ਰ ਹੋਏ ਆ। ਸੋ ਇੱਕ ਵਾਰੀ ਫੇਰ ਜਿੱਥੇ ਮੁੱਖ ਮੰਤਰੀ ਸਾਹਿਬ ਦਾ, ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ, ਉੱਥੇ ਅਕਾਲ ਪੁਰਖ ਦਾ ਵੀ ਧੰਨਵਾਦ, ਜਿਨ੍ਹਾਂ ਨੇ ਸਮਰੱਥ ਦਿੱਤੀ ਸਰਕਾਰ ਨੂੰ ਲੋਕਾਂ ਨੂੰ ਗੁਰੂ ਧਾਮਾਂ ਦੇ ਦਰਸ਼ਨ ਕਰਾਉਣ ਲਈ। ਸੋ ਮੈਂ ਸਾਰਿਆਂ ਨੂੰ ਇਸ ਯਾਤਰਾ ਦੀ ਕਾਮਯਾਬੀ ਲਈ, ਸੁਖਦ ਯਾਤਰਾ ਲਈ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹੋਇਆ ਇਸ ਬੱਸ ਨੂੰ ਤੋਰਦੇ ਹਾਂ। ਔਰ ਬੱਸ ਵੀ ਤੁਸੀਂ ਦੇਖੋ ਬੜੀ ਕੰਫਰਟੇਬਲ ਬੱਸ ਆ ਔਰ ਬਹੁਤ ਵੋਲਵੋ ਬੱਸ ਹੈਗੀ ਆ, ਜਿਹਦੇ 'ਚ ਸਵਾਰੀਆਂ ਆਰਾਮ ਨਾਲ ਬੈਠ ਕੇ ਜਾਣਗੀਆਂ ਔਰ ਇਹਨਾਂ ਦੇ ਰਸਤੇ ਦੇ ਖਾਣੇ ਪੀਣ ਦਾ ਪ੍ਰਬੰਧ, ਰਹਿਣ ਦਾ ਪ੍ਰਬੰਧ ਸਾਰੇ ਕੀਤੇ ਗਏ ਨੇ। ਸੋ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਧੰਨਵਾਦ।
ਮਾਨ ਸਾਹਿਬ ਮਾਨ ਸਾਹਿਬ
ਜਿੰਦਾਬਾਦ, ਜਿੰਦਾਬਾਦ।